ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਬੀਸੀ ਦੇ ਕਾਲਜ-ਯੂਨੀਵਰਸਿਟੀਆਂ 'ਚ ਟੀਚਰਾਂ ਦੀ ਛਾਂਟੀ, ਅੰਤਰਰਾਸ਼ਟਰੀ ਸਟੂਡੈਂਟਸ 'ਚ ਕਮੀ ਕਾਰਨ ਆਮਦਨ ਘਟੀ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਕੈਨੇਡਾ ਤੋਂ ਮੰਗਿਆ ਭਰੋਸਾ, ਨਵੇਂ ਭਾਰਤੀ ਹਾਈ ਕਮਿਸ਼ਨਰ ਪ੍ਰਤੀ ਸ਼ੰਕਿਆਂ ਦਾ ਕੀਤਾ ਪ੍ਰਗਟਾਵਾ। ਕੈਨੇਡਾ ਤੋਂ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਘਟੀ, ਕਾਰ ਰਾਹੀਂ ਜਾਣ ਵਾਲਿਆਂ ਦੀ ਗਿਣਤੀ 'ਚ 37% ਦੀ ਕਮੀ। ਕਾਨੂੰਨ ਲਾਗੂ ਕਰਨ ਵਾਲੇ ਪੇਸ਼ੇਵਰਾਂ ਤੇ ਕੇਂਦਰਿਤ immigration ਡਰਾ, ਸਿਰਫ 45 CRS score ਵਾਲੇ 10 ਤੋਂ ਘੱਟ ਬਿਨੈਕਾਰਾਂ ਨੂੰ ਸੱਦੇ। ਬ੍ਰਿਟਿਸ਼ ਕੋਲੰਬੀਆ ਦੀਆਂ ਕਈ ਉਚੇਰੀ ਸਿੱਖਿਆ ਸੰਸਥਾਵਾਂ, ਜਿਵੇਂ ਕਿ ਲੰਗਾਰਾ ਕਾਲਜ ਅਤੇ ਕੁਆਂਟਲਿਨ ਪੋਲੀਟੈਕਨਿਕ ਯੂਨੀਵਰਸਿਟੀ, ਅੱਜਕੱਲ੍ਹ ਵੱਡੇ ਸੰਕਟ 'ਚੋਂ ਗੁਜ਼ਰ ਰਹੀਆਂ ਨੇ। ਸਰਕਾਰ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਵਾਲੀਆਂ ਨਵੀਆਂ ਨੀਤੀਆਂ ਨੂੰ ਇਸ ਦਾ ਕਾਰਨ ਮੰਨਿਆ ਜਾ ਰਿਹਾ ਹੈ। ਇਹਨਾਂ ਨੀਤੀਆਂ ਦੇ ਨਤੀਜੇ ਵਜੋਂ ਕਈ ਫੈਕਲਟੀ ਮੈਂਬਰਾਂ ਨੂੰ ਨੌਕਰੀ ਤੋਂ ਲਾਂਭੇ ਕੀਤਾ ਜਾ ਰਿਹਾ ਹੈ, ਜਿਸ ਨਾਲ ਉੱਚ ਸਿੱਖਿਆ ਦੇ ਮਿਆਰ ਅਤੇ ਭਵਿੱਖ ਦੋਹਾਂ ਉੱਤੇ ਸਵਾਲ ਖੜ੍ਹੇ ਹੋ ਰਹੇ ਨੇ। ਵੈਨਕੂਵਰ ਕਮਿਊਨਿਟੀ ਕਾਲਜ ਦੀ ਫੈਕਲਟੀ ਐਸੋਸੀਏਸ਼ਨ ਦੇ ਪ੍ਰਧਾਨ ਫਰੈਂਕ ਕੋਸਕੋ ਨੇ ਇਸ ਨੂੰ ਉੱਚ ਸਿੱਖਿਆ ਖੇਤਰ 'ਚ ਆਇਆ ਸਭ ਤੋਂ ਵੱਡਾ ਸੰਕਟ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਇੱਕ ਅਜਿਹਾ ਮੁੱਦਾ ਹੈ ਜਿਸ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ। ਉਹਨਾਂ ਸਵਾਲ ਚੁੱਕਿਆ ਕਿ ਜਦ ਸੰਸਥਾਵਾਂ ਨੇ ਸਾਲਾਂ ਤੱਕ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਆ ਰਹੀ ਆਮਦਨ ਤੇ ਨਿਰਭਰਤਾ ਬਣਾਈ ਰੱਖੀ, ਤਾਂ ਹੁਣ ਉਸ ਦੀ ਭਰਪਾਈ ਕਿੱਥੋਂ ਹੋਵੇਗੀ? ਵੈਨਕੂਵਰ ਕਮਿਊਨਿਟੀ ਕਾਲਜ 2026 ਦੀ ਸ਼ੁਰੂਆਤ ਤੱਕ 2 ਦਰਜਨ ਤੋਂ ਵੱਧ ਫੈਕਲਟੀ ਨੌਕਰੀਆਂ 'ਚ ਕਟੌਤੀ ਕਰਨ ਦੀ ਤਿਆਰੀ 'ਚ ਹੈ। ਹਾਲਾਂਕਿ ਕਾਲਜ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਪਰ ਇਹ ਜ਼ਰੂਰ ਕਿਹਾ ਗਿਆ ਕਿ ਸਟਾਫ ਨਾਲ ਗੱਲਬਾਤ ਜਾਰੀ ਹੈ। ਇਸੇ ਤਰ੍ਹਾਂ ਕੁਆਂਟਲਿਨ ਪੋਲੀਟੈਕਨਿਕ ਯੂਨੀਵਰਸਿਟੀ ਨੇ ਆਪਣੇ ਸਟਾਫ ਨੂੰ ਦਿੱਤੇ ਅੰਦਰੂਨੀ ਨੋਟ 'ਚ ਦੱਸਿਆ ਕਿ ਉਹ ਮਾਰਚ 2026 ਤੱਕ ਲਗਭਗ 45 ਨੌਕਰੀਆਂ ਹਟਾਉਣ ਦੀ ਯੋਜਨਾ ਬਣਾ ਰਹੇ ਨੇ ਤੇ ਪਹਿਲਾਂ ਹੀ 20 ਖਾਲੀ ਅਸਾਮੀਆਂ ਰੱਦ ਹੋ ਚੁੱਕੀਆਂ ਨੇ। ਅੰਤਰਰਾਸ਼ਟਰੀ ਵਿਦਿਆਰਥੀਆਂ 'ਚ ਮਸ਼ਹੂਰ ਅਦਾਰੇ ਮੈਲਵਿਲ ਸਕੂਲ ਆਫ ਬਿਜ਼ਨਸ 'ਚੋਂ ਵੀ 8 ਅਧਿਆਪਕਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ। ਲੰਗਾਰਾ ਕਾਲਜ ਨੇ ਪੁਸ਼ਟੀ ਕੀਤੀ ਹੈ ਕਿ 2023 ਦੇ ਫਾਲ ਦੇ ਮੁਕਾਬਲੇ 2400 ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਕਮੀ ਦੇ ਕਾਰਨ 69 ਫੈਕਲਟੀ ਅਹੁਦੇ ਖਤਮ ਕੀਤੇ ਜਾ ਚੁੱਕੇ ਨੇ। ਕਾਲਜ ਦੀ ਪ੍ਰਧਾਨ ਤੇ CEO doctor ਪੌਲਾ ਬਰਨਜ਼ ਨੇ ਕਿਹਾ ਹੈ ਕਿ ਸਾਡੇ ਦਾਖਲੇ ਘਟੇ ਨੇ, ਇਸ ਲਈ ਸਾਨੂੰ ਸਾਡੇ ਕੁੱਲ ਮੁਲਾਜ਼ਮਾਂ 'ਚ ਕਟੌਤੀਆਂ ਕਰਨ ਦਾ ਮੁਸ਼ਕਲ ਫੈਸਲਾ ਲੈਣਾ ਪੈ ਰਿਹਾ ਹੈ। ਇਹ ਸਿਰਫ ਅਹੁਦੇ ਨਹੀਂ, ਸਾਡੇ ਸਾਥੀ ਨੇ, ਸਾਡੇ ਦੋਸਤ ਨੇ, ਜਿਨ੍ਹਾਂ ਨੇ ਕਮਿਊਨਿਟੀ ਲਈ ਬਹੁਤ ਕੁਝ ਕੀਤਾ ਹੈ। ਇਹ ਹਾਲਾਤ 2024 ਦੀ ਸ਼ੁਰੂਆਤ 'ਚ ਕੈਨੇਡਾ ਸਰਕਾਰ ਵੱਲੋਂ ਲਾਗੂ ਕੀਤੀਆਂ ਨੀਤੀਆਂ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਤਹਿਤ ਅੰਤਰਰਾਸ਼ਟਰੀ ਸਟੱਡੀ ਪਰਮਿਟਸ ਦੀ ਗਿਣਤੀ 2 ਸਾਲਾਂ ਲਈ 35% ਘਟਾ ਦਿੱਤੀ ਗਈ, ਤਾਂ ਜੋ ਘਰਾਂ ਦੀ ਕਮੀ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਸੈਕਟਰ 'ਚ ਹੋ ਰਹੇ ਸ਼ੋਸ਼ਣ ਨੂੰ ਰੋਕਿਆ ਜਾ ਸਕੇ।
ਜੁਲਾਈ 2024 ਚ ਬੀਸੀ ਸਰਕਾਰ ਨੇ ਵੀ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਹਰ ਸਰਕਾਰੀ ਉੱਚ ਸਿੱਖਿਆ ਸੰਸਥਾ ਦੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਕੁੱਲ ਦਾਖਲਿਆਂ ਦੇ 30% ਤੱਕ ਹੀ ਸੀਮਤ ਰਹੇਗੀ। ਸਰਕਾਰ ਇਸ ਉੱਤੇ ਨਿਗਰਾਨੀ ਰੱਖ ਰਹੀ ਹੈ ਕਿ ਨਿਯਮਾਂ ਦੀ ਪਾਲਣਾ ਹੋ ਰਹੀ ਹੈ ਜਾਂ ਨਹੀਂ। ਫੈਕਲਟੀ ਐਸੋਸੀਏਸ਼ਨਾਂ ਦਾ ਕਹਿਣਾ ਹੈ ਕਿ ਜੇਕਰ ਸਿੱਖਿਆ ਖੇਤਰ 'ਚ ਸੁਧਾਰ ਲੈ ਕੇ ਆਉਣੇ ਵੀ ਨੇ ਤਾਂ ਉਹ ਇੰਜ ਨਹੀਂ ਹੋਣੇ ਚਾਹੀਦੇ ਕਿ ਸੰਸਥਾਵਾਂ ਨੂੰ ਖਤਰੇ 'ਚ ਪਾ ਦਿੱਤਾ ਜਾਵੇ। ਉਹਨਾਂ ਦੋਹਾਂ ਸਰਕਾਰਾਂ ਤੇ ਉਂਗਲ ਚੁੱਕਦਿਆਂ ਕਿਹਾ ਕਿ ਇਹ ਸਾਰੀ ਸਥਿਤੀ ਉਹਨਾਂ ਦੀਆਂ ਆਪਣੀਆਂ ਨੀਤੀਆਂ ਨਾਲ ਬਣੀ ਹੈ, ਜੋ ਸਾਲਾਂ ਤੱਕ ਸੰਸਥਾਵਾਂ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਨਿਰਭਰਤਾ ਵੱਲ ਧੱਕਦੀਆਂ ਰਹੀਆਂ। ਬੀਸੀ ਦੀ ਉੱਚ ਸਿੱਖਿਆ ਮੰਤਰੀ ਜੈਸੀ ਸੂਨਰ ਨੇ ਵੀ ਮੰਨਿਆ ਹੈ ਕਿ ਪੋਸਟ ਸੈਕੰਡਰੀ ਸੰਸਥਾਵਾਂ ਕਾਫੀ ਵੱਡੇ ਆਰਥਿਕ ਦਬਾਅ ਹੇਠ ਨੇ। ਉਹਨਾਂ ਕਿਹਾ ਕਿ ਉਹਨਾਂ ਦਾ ਮੰਤਰਾਲਾ ਕੁਆਂਟਲਿਨ ਵਰਗੀਆਂ ਸੰਸਥਾਵਾਂ ਨਾਲ ਨਜ਼ਦੀਕੀ ਸੰਪਰਕ ਰੱਖ ਰਿਹਾ ਹੈ ਤੇ ਉਹਨਾਂ ਨੂੰ ਆਰਥਿਕ ਸਥਿਰਤਾ ਵੱਲ ਵਾਪਸ ਲੈ ਜਾਣ 'ਚ ਸਹਾਇਤਾ ਦੇਣ ਲਈ ਕੰਮ ਕਰ ਰਿਹਾ ਹੈ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਸਹਾਇਤਾ ਕਿਵੇਂ ਕੀਤੀ ਜਾਵੇਗੀ। ਦੂਜੇ ਪਾਸੇ BC federation of students ਨਾਲ ਜੁੜੀ ਕਾਲ ਰਿਨਬੋਲਡ ਨੇ ਕਿਹਾ ਹੈ ਕਿ 2024 ਤੋਂ ਚੱਲ ਰਹੀਆਂ ਇਹ ਕਟੌਤੀਆਂ ਹੁਣ ਵਿਦਿਆਰਥੀਆਂ ਉੱਤੇ ਵੀ ਪ੍ਰਭਾਵ ਪਾ ਰਹੀਆਂ ਨੇ। ਉਹਨਾਂ ਦੱਸਿਆ ਕਿ ਕਈ ਵਿਦਿਆਰਥੀਆਂ ਨੂੰ ਕੋਰਸਾਂ ਦੀ ਘਾਟ ਕਾਰਨ ਆਪਣੀ ਡਿਗਰੀ ਪੂਰੀ ਕਰਨ 'ਚ 1 ਜਾਂ 2 ਸਾਲ ਦੀ ਦੇਰੀ ਹੋ ਰਹੀ ਹੈ, ਜਿਸ ਨਾਲ ਉਹਨਾਂ ਦੀ ਕੁੱਲ ਲਾਗਤ ਕਈ ਹਜ਼ਾਰ ਡਾਲਰ ਵੱਧ ਜਾਂਦੀ ਹੈ। Canada ਨੇ ਕ੍ਰਿਸਟੋਫਰ ਕੂਟਰ ਨੂੰ ਭਾਰਤ ਲਈ ਆਪਣਾ ਨਵਾਂ ਹਾਈ ਕਮਿਸ਼ਨਰ ਨਿਯੁਕਤ ਕੀਤਾ ਹੈ, ਜਦਕਿ ਭਾਰਤ ਨੇ ਦਿਨੇਸ਼ ਕੇ ਪਟਨਾਇਕ ਨੂੰ Canada ਦਾ ਨਵਾਂ ਹਾਈ ਕਮਿਸ਼ਨਰ ਬਣਾਇਆ ਹੈ। ਨਵੇਂ ਹਾਈ ਕਮਿਸ਼ਨਰਾਂ ਦੀ ਨਿਯੁਕਤੀ ਤੋਂ ਬਾਅਦ ਚਿੰਤਾ ਪ੍ਰਗਟ ਕੀਤੀ ਹੈ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ Canada ਸਰਕਾਰ ਤੋਂ ਸਪਸ਼ਟ ਭਰੋਸਾ ਮੰਗਿਆ ਹੈ ਕਿ ਨਵੇਂ ਨਿਯੁਕਤ ਭਾਰਤੀ ਡਿਪਲੋਮੈਟ ਦਾ ਕਿਸੇ ਖੁਫੀਆ ਜਾਂ ਪੁਲਿਸ ਸੇਵਾ ਨਾਲ ਕੋਈ ਸੰਬੰਧ ਨਹੀਂ ਹੋਵੇਗਾ। ਉਹ Canada 'ਚ ਜਸੂਸੀ ਜਾਂ ਅਪਰਾਧੀ ਸਰਗਰਮੀਆਂ 'ਚ ਸ਼ਾਮਲ ਨਹੀਂ ਹੋਣਗੇ ਅਤੇ ਕੈਨੇਡੀਅਨ ਕਾਨੂੰਨ ਤਹਿਤ ਜ਼ਿੰਮੇਵਾਰ ਠਹਿਰਾਏ ਜਾਣਗੇ। ਦੋਵਾਂ ਸਰਕਾਰਾਂ ਵੱਲੋਂ ਇਹ ਐਲਾਨ ਪਿਛਲੇ ਸਾਲ ਅਕਤੂਬਰ 2024 'ਚ Canada ਵੱਲੋਂ ਭਾਰਤੀ ਹਾਈ ਕਮਿਸ਼ਨਰ ਅਤੇ ਪੰਜ ਹੋਰ ਡਿਪਲੋਮੈਟਸ ਨੂੰ ਦੇਸ਼ 'ਚੋਂ ਕੱਢਣ ਤੋਂ ਬਾਅਦ ਆਇਆ ਹੈ। ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਅਨੁਸਾਰ ਉਹਨਾਂ ਡਿਪਲੋਮੈਟਸ ਦਾ ਸਬੰਧ ਗੈਰਕਾਨੂੰਨੀ ਸਰਗਰਮੀਆਂ ਅਤੇ ਅੰਤਰਰਾਸ਼ਟਰੀ ਦਮਨ ਨਾਲ ਸੀ, ਜਿਸ 'ਚ ਭਾਰਤ ਸਰਕਾਰ ਦੇ ਏਜੰਟਸ ਅਤੇ ਅਪਰਾਧਕ ਗਰੁੱਪਾਂ ਵਿਚਾਲੇ ਸਹਿਯੋਗ ਸ਼ਾਮਲ ਸੀ। ਖਾਸ ਤੌਰ ਤੇ ਭਾਰਤੀ ਅਧਿਕਾਰੀਆਂ ਅਤੇ ਲਾਰੈਂਸ ਬਿਸ਼ਨੋਈ ਗੈਂਗ ਵਿਚਾਲੇ ਸਬੰਧ ਪਾਏ ਗਏ ਸਨ, ਜੋ Canada 'ਚ ਸ਼ੂਟਿੰਗ, ਹੱਤਿਆ, ਸਾੜ ਫੂਕ ਅਤੇ ਜ਼ਬਰਨ ਵਸੂਲੀ ਵਰਗੀਆਂ ਹਿੰਸਕ ਸਰਗਰਮੀਆਂ 'ਚ ਸ਼ਾਮਲ ਨੇ। ਭਾਰਤ ਸ਼ੁਰੂ ਤੋਂ ਹੀ ਇਹਨਾਂ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਦਾ ਰਿਹਾ ਹੈ। Canada ਵੱਲੋਂ ਭਾਰਤ ਤੇ ਆਰੋਪ ਲਗਾਏ ਜਾਣ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸਬੰਧ ਹੇਠਲੇ ਪੱਧਰ ਤੇ ਪਹੁੰਚ ਗਏ ਸਨ। ਦੋਵਾਂ ਹੀ ਦੇਸ਼ਾਂ ਵੱਲੋਂ ਆਪਣੇ ਹਾਈ ਕਮਿਸ਼ਨਰ ਵਾਪਸ ਬੁਲਾਏ ਗਏ ਸਨ ਤੇ ਦੂਤਾਵਾਸਾਂ 'ਚ ਕਰਮਚਾਰੀਆਂ ਦੀ ਗਿਣਤੀ ਵੀ ਘਟਾ ਦਿੱਤੀ ਗਈ ਸੀ। ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ G7 ਦੇਸ਼ਾਂ ਦੇ ਸੰਮੇਲਨ 'ਚ ਹਿੱਸਾ ਲੈਣ ਮੌਕੇ ਆਪਣੇ ਕੈਨੇਡੀਅਨ ਹਮਰੁਤਬਾ Mark Carney ਨਾਲ ਮੁਲਾਕਾਤ ਕੀਤੀ ਗਈ ਸੀ, ਜਿਸ ਦੌਰਾਨ ਦੋਵਾਂ ਦੇਸ਼ਾਂ 'ਚ ਨਵੇਂ ਹਾਈ ਕਮਿਸ਼ਨਰ ਤਾਇਨਾਤ ਕਰਨ ਤੇ ਸਹਿਮਤੀ ਬਣੀ ਤੇ ਹੁਣ ਉਸ ਫੈਸਲੇ ਨੂੰ ਅਮਲੀ ਜਾਮਾ ਪਹਿਨਾਇਆ ਗਿਆ ਹੈ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਇਸ ਤੇ ਆਪਣੀਆਂ ਚਿੰਤਾਵਾਂ ਦਾ ਪ੍ਰਗਟਾਵਾ ਕੀਤਾ ਹੈ।
ਟੂਰਿਜ਼ਮ ਇਕਨੋਮਿਕਸ ਦੇ ਅਨੁਸਾਰ Canada ਤੋਂ ਸੰਯੁਕਤ ਰਾਜ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਸਾਲ ਦਰ ਸਾਲ 25.2% ਘਟ ਗਈ ਹੈ। ਸਿਰਫ ਜੁਲਾਈ 'ਚ ਕਾਰ ਰਾਹੀਂ ਜਾਣ ਵਾਲਿਆਂ 'ਚ 37% ਦੀ ਗਿਰਾਵਟ ਆਈ। ਨਿਯਮਿਤ ਤੌਰ ਤੇ ਕੈਨੇਡੀਅਨ ਖਪਤਕਾਰਾਂ ਦਾ ਸਰਵੇਖਣ ਕਰ ਰਹੀ ਮਾਰਕੀਟ ਰਿਸਰਚ ਫਰਮ ਲੌਂਗਵੁੱਡਜ਼ ਇੰਟਰਨੈਸ਼ਨਲ ਦੇ ਪ੍ਰਧਾਨ ਅਤੇ CEO ਅਮੀਰ ਆਇਲਨ ਦਾ ਕਹਿਣਾ ਹੈ ਕਿ ਕੈਨੇਡੀਅਨ ਪਹਿਲਾਂ ਹੀ ਆਪਣੇ ਨਿੱਜੀ ਵਿੱਤ ਬਾਰੇ ਚਿੰਤਤ ਸਨ, ਪਰ ਉਹਨਾਂ ਨੇ ਅਮਰੀਕੀ ਪ੍ਰਸ਼ਾਸਨ ਦੇ ਬਿਆਨਬਾਜ਼ੀ ਅਤੇ ਨੀਤੀਗਤ ਐਲਾਨਾਂ ਨੂੰ ਬਹੁਤ ਨਿੱਜੀ ਤੌਰ ਤੇ ਲਿਆ। ਬਦਕਿਸਮਤੀ ਨਾਲ ਚੀਜ਼ਾਂ ਬਦ ਤੋਂ ਬਦਤਰ ਹੁੰਦੀਆਂ ਗਈਆਂ। 80% ਕੈਨੇਡੀਅਨ ਯਾਤਰੀ ਜਿਨ੍ਹਾਂ ਦੇ ਯਾਤਰਾ ਫੈਸਲੇ ਅਮਰੀਕੀ ਨੀਤੀ ਅਤੇ ਰਾਜਨੀਤੀ ਤੋਂ ਪ੍ਰਭਾਵਿਤ ਹੋ ਰਹੇ ਨੇ, ਕਹਿੰਦੇ ਨੇ ਕਿ ਅਮਰੀਕੀ Tariffs ਅਤੇ ਆਰਥਿਕ ਨੀਤੀ ਮੁੱਖ ਨਕਾਰਾਤਮਕ ਪ੍ਰਭਾਵ ਨੇ। ਲੌਂਗਵੁੱਡਜ਼ ਇੰਟਰਨੈਸ਼ਨਲ ਦੇ ਜੁਲਾਈ ਦੇ ਮੱਧ ਸਰਵੇਖਣ ਦੇ ਅਨੁਸਾਰ 71% ਕਹਿੰਦੇ ਨੇ ਕਿ ਅਮਰੀਕੀ ਨੇਤਾਵਾਂ ਦੇ ਰਾਜਨੀਤਿਕ ਬਿਆਨ ਇੱਕ ਮੁੱਖ ਨਕਾਰਾਤਮਕ ਕਾਰਕ ਨੇ, ਜੋ ਕਿ ਅਪ੍ਰੈਲ 'ਚ 64% ਤੋਂ ਵੱਧ ਹੈ। ਸੰਯੁਕਤ ਰਾਜ ਅਮਰੀਕਾ ਜਾਣ ਦੀ ਬਜਾਏ ਕੈਨੇਡੀਅਨ ਆਪਣੇ ਦੇਸ਼, ਮੈਕਸੀਕੋ, ਕੈਰੀਬੀਅਨ ਅਤੇ ਪੱਛਮੀ ਯੂਰਪ ਵਰਗੇ ਸਥਾਨਾਂ ਦੀ ਚੋਣ ਕਰ ਰਹੇ ਨੇ। ਸਰਵੇਖਣਾਂ 'ਚ ਇਹ ਵੀ ਸਾਹਮਣੇ ਆਇਆ ਹੈ ਕਿ ਸਿਰਫ ਕੈਨੇਡੀਅਨ ਹੀ ਨਹੀਂ, ਸਗੋਂ ਪੱਛਮੀ ਯੂਰਪ ਅਤੇ ਏਸ਼ੀਆ ਤੋਂ ਵੀ ਅਮਰੀਕਾ ਜਾਣ ਵਾਲੇ ਸੈਲਾਨੀਆਂ ਦੀ ਗਿਣਤੀ ਘਟੀ ਹੈ। ਅਮਰੀਕਾ 'ਚ ਵਿਦੇਸ਼ੀ ਆਮਦ ਲਗਾਤਾਰ 3 ਮਹੀਨੇ ਘਟੀ, ਜਿਸ ਵਿੱਚ ਜੁਲਾਈ 'ਚ 3.1% ਦੀ ਗਿਰਾਵਟ ਸ਼ਾਮਲ ਹੈ। ਟੂਰਿਜ਼ਮ ਇਕਨੋਮਿਕਸ ਦੇ ਅਨੁਸਾਰ ਸਾਲ ਦਰ ਸਾਲ ਦੀ ਗਿਰਾਵਟ 1.6% ਹੋ ਗਈ ਹੈ। 1 ਅਕਤੂਬਰ ਤੋਂ ਲਾਗੂ ਹੋਣ ਵਾਲੀ $250 ਵੀਜ਼ਾ ਇੰਟੀਗ੍ਰਿਟੀ ਫੀਸ ਦੇ ਕਾਰਨ ਪੂਰੇ ਅਮਰੀਕਾ 'ਚ ਵਿਦੇਸ਼ੀ ਸੈਲਾਨੀਆਂ ਦੀ ਗਿਣਤੀ ਹੋਰ ਵੀ ਘਟ ਸਕਦੀ ਹੈ। ਅਲਬਰਟਾ ਦੇ ਕਾਨੂੰਨ ਲਾਗੂ ਕਰਨ ਵਾਲੇ ਪੇਸ਼ੇਵਰਾਂ ਤੇ ਕੇਂਦਰਿਤ immigration ਡਰਾਅ 'ਚ 10 ਤੋਂ ਘੱਟ ਸੱਦੇ ਜਾਰੀ ਕੀਤੇ ਗਏ ਨੇ। ਇਹ ਡਰਾਅ 'ਚ ਲਾ ਐਨਫੋਰਸਮੈਂਟ ਪਾਥਵੇ ਤਹਿਤ ਅਲਬਰਟਾ ਐਕਸਪ੍ਰੈਸ ਐਂਟਰੀ ਸਟਰੀਮ ਰਾਹੀਂ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ, ਜਿਨ੍ਹਾਂ ਦਾ ਘੱਟੋ-ਘੱਟ CRS score ਸਿਰਫ 45 ਸੀ। ਇਹ ਘੱਟ ਸਕੋਰ ਅਲਬਰਟਾ ਦੀ ਕਾਨੂੰਨ ਲਾਗੂ ਕਰਨ ਵਾਲੇ ਪਿਛੋਕੜ ਵਾਲੇ ਉਮੀਦਵਾਰਾਂ ਨੂੰ ਆਕਰਸ਼ਿਤ ਕਰਨ ਦੀ ਮਜ਼ਬੂਤ ਕੋਸ਼ਿਸ਼ ਨੂੰ ਦਰਸਾਉਂਦਾ ਹੈ, ਜੋ ਕਿ ਸੂਬੇ ਭਰ 'ਚ ਪੁਲਿਸ ਅਤੇ ਜਨਤਕ ਸੁਰੱਖਿਆ ਭੂਮਿਕਾਵਾਂ 'ਚ ਚੱਲ ਰਹੀਆਂ ਸਟਾਫਿੰਗ ਚੁਣੌਤੀਆਂ ਦੇ ਹੱਲ ਵੱਲ ਇੱਕ ਕਦਮ ਹੋ ਸਕਦਾ ਹੈ। ਅਲਬਰਟਾ ਐਡਵਾਂਟੇਜ immigration ਪ੍ਰੋਗਰਾਮ ਨੇ ਤਰਜੀਹੀ ਖੇਤਰਾਂ ਦਾ ਸਮਰਥਨ ਕਰਨ ਲਈ ਵਧੇਰੇ ਟੀਚੇ ਵਾਲੇ ਡਰਾਅ ਦੀ ਵਰਤੋਂ ਕੀਤੀ। ਲਾ ਐਨਫੋਰਸਮੈਂਟ ਪਾਥਵੇ ਕਈ ਪਹਿਲ ਕਦਮੀਆਂ ਚੋਂ ਇੱਕ ਹੈ ਜੋ ਸੂਬੇ ਨੂੰ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਦੀ ਚੋਣ ਕਰਨ ਦੀ ਇਜਾਜ਼ਤ ਦਿੰਦਾ ਹੈ, ਜੋ ਖਾਸ ਕਿੱਤਾਮੁਖੀ ਲੋੜਾਂ ਨੂੰ ਪੂਰਾ ਕਰਦੇ ਨੇ। 10 ਤੋਂ ਘੱਟ ਸੱਦੇ ਜਾਰੀ ਹੋਣ ਕਾਰਨ ਇਹ ਡਰਾਅ ਬਹੁਤ ਅਸਾਧਾਰਨ ਸੀ। ਕਾਨੂੰਨ ਲਾਗੂ ਕਰਨ ਵਾਲੇ ਖੇਤਰ ਦੇ ਉਹ ਉਮੀਦਵਾਰ ਜੋ ਅਲਬਰਟਾ ਐਡਵਾਂਟੇਜ immigration ਪ੍ਰੋਗਰਾਮ ਦੇ ਮਾਪਦੰਡਾਂ ਨੂੰ ਪੂਰਾ ਕਰਦੇ ਨੇ ਅਤੇ ਫੈਡਰਲ ਐਕਸਪ੍ਰੈਸ ਐਂਟਰੀ ਪੂਲ 'ਚ ਸਰਗਰਮ ਨੇ, ਭਵਿੱਖ ਦੇ ਡਰਾਅ ਲਈ ਯੋਗ ਹੋ ਸਕਦੇ ਨੇ। ਅਲਬਰਟਾ ਐਡਵਾਂਟੇਜ immigration ਪ੍ਰੋਗਰਾਮ ਨੂੰ ਸਥਾਈ ਨਿਵਾਸ ਲਈ ਯੋਗ ਉਮੀਦਵਾਰਾਂ ਨੂੰ ਨਾਮਜ਼ਦ ਕਰਨ ਦੀ ਇਜਾਜ਼ਤ ਦਿੰਦਾ ਹੈ।
ਜੋ ਸੂਬੇ ਦੇ ਕਿਰਤ ਬਾਜ਼ਾਰ 'ਚ ਖਾਲੀ ਥਾਵਾਂ ਨੂੰ ਭਰ ਸਕਦੇ ਨੇ। ਪ੍ਰੋਗਰਾਮ 'ਚ ਐਕਸਪ੍ਰੈਸ ਐਂਟਰੀ ਨਾਲ ਜੁੜੇ ਸਟਰੀਮ, ਸੈਕਟਰ ਵਿਸ਼ੇਸ਼ ਪਾਥਵੇ ਅਤੇ ਪਹਿਲਾਂ ਹੀ ਅਲਬਰਟਾ 'ਚ ਰਹਿ ਰਹੇ ਤੇ ਕੰਮ ਕਰ ਰਹੇ ਉਮੀਦਵਾਰਾਂ ਲਈ ਵਿਕਲਪ ਸ਼ਾਮਲ ਨੇ। ਅਲਬਰਟਾ ਐਡਵਾਂਟੇਜ immigration ਪ੍ਰੋਗਰਾਮ ਲਈ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਅਧਿਕਾਰਤ ਅਲਬਰਟਾ immigration ਵੈਬਸਾਈਟ ਤੇ ਹਰੇਕ ਸਟਰੀਮ ਲਈ ਯੋਗਤਾ ਮਾਪਦੰਡਾਂ ਦੀ ਸਮੀਖਿਆ ਕੀਤੀ ਜਾਣੀ ਚਾਹੀਦੀ ਹੈ। ਐਕਸਪ੍ਰੈਸ ਐਂਟਰੀ ਲਿੰਕਡ ਸਟਰੀਮਾਂ ਲਈ ਫੈਡਰਲ ਪ੍ਰੋਫਾਈਲ ਐਕਟਿਵ ਅਤੇ ਅਪ ਟੂ ਡੇਟ ਹੋਣੀ ਚਾਹੀਦੀ ਹੈ। ਸਿਹਤ ਸੰਭਾਲ, ਕਾਨੂੰਨ ਲਾਗੂ ਕਰਨ ਜਾਂ ਤਰਜੀਹੀ ਖੇਤਰਾਂ ਜਿਵੇਂ ਕਿ ਖੇਤੀਬਾੜੀ ਤੇ ਹਵਾਬਾਜ਼ੀ ਵਰਗੇ ਪਾਥਵੇ ਲਈ ਵਾਧੂ ਮਾਪਦੰਡਾਂ ਦੀ ਸਮੀਖਿਆ ਵੀ ਕੀਤੀ ਜਾਣੀ ਚਾਹੀਦੀ ਹੈ। ਅਲਬਰਟਾ ਯੋਗਤਾ ਤੇ ਸੂਬਾਈ ਲੋੜਾਂ ਦੇ ਆਧਾਰ ਤੇ ਐਕਸਪ੍ਰੈਸ ਐਂਟਰੀ ਪੂਲ ਚੋਂ ਉਮੀਦਵਾਰਾਂ ਦੀ ਚੋਣ ਕਰ ਸਕਦਾ ਹੈ। ਨੋਟੀਫਿਕੇਸ਼ਨ ਆਫ ਇੰਟਰਸਟ ਪ੍ਰਾਪਤ ਕਰਨ ਤੋਂ ਬਾਅਦ ਦਿੱਤੇ ਗਏ ਸਮੇਂ 'ਚ ਅਰਜ਼ੀ ਜਮ੍ਹਾਂ ਕੀਤੀ ਜਾ ਸਕਦੀ ਹੈ। Canada 'ਚ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਕਾਰਨ ਦੇਸ਼ ਭਰ ਦੇ ਹਵਾਈ ਅੱਡਿਆਂ ਤੇ ਹਾਲ ਹੀ ਦੇ ਹਫ਼ਤਿਆਂ 'ਚ ਦੇਰੀ ਅਤੇ ਉਡਾਣਾਂ ਰੱਦ ਹੋਈਆਂ ਨੇ ਅਤੇ ਸਟਾਫ ਦੀ ਇਹ ਘਾਟ ਜਲਦੀ ਹੀ ਪੂਰੀ ਹੋਣ ਦੀ ਉਮੀਦ ਨਹੀਂ ਹੈ। ਪਿਛਲੇ ਇੱਕ ਮਹੀਨੇ 'ਚ Canada ਦੇ ਸਿਵਲ ਏਅਰ ਨੇਵੀਗੇਸ਼ਨ ਸਿਸਟਮ ਨੂੰ ਚਲਾਉਣ ਵਾਲੀ ਸੰਸਥਾ ਨੈਵੀ Canada ਨੇ ਵੈਨਕੂਵਰ, ਕੈਲਗਰੀ, ਟੋਰਾਂਟੋ ਅਤੇ ਮੌਂਟਰੀਅਲ ਦੇ ਹਵਾਈ ਅੱਡਿਆਂ ਤੇ ਅਸਥਾਈ ਸੇਵਾਵਾਂ 'ਚ ਵਿਘਨ ਪੈਣ ਦਾ ਐਲਾਨ ਕੀਤਾ ਹੈ, ਜਿਸ ਦਾ ਮੁੱਖ ਕਾਰਨ ਸਟਾਫ 'ਚ ਕਮੀ ਹੈ। ਵੈਨਕੂਵਰ, ਟੋਰਾਂਟੋ ਅਤੇ ਮੌਂਟਰੀਅਲ 'ਚ ਇਸ ਸਮੇਂ ਦੌਰਾਨ ਕਈ ਵਾਰ ਅਸਰ ਦੇਖਣ ਨੂੰ ਮਿਲਿਆ। ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਸੰਚਾਰ ਨਿਰਦੇਸ਼ਕ ਸਟੀਫਨ ਸਮਾਰਟ ਨੇ ਮੀਡੀਆ ਨੂੰ ਦੱਸਿਆ ਕਿ ਇਹ ਯਾਤਰੀਆਂ ਲਈ ਇੱਕ ਬਹੁਤ ਹੀ ਨਿਰਾਸ਼ਾਜਨਕ ਸਥਿਤੀ ਹੈ। ਮੰਗਲਵਾਰ ਨੂੰ ਲਗਭਗ 100 ਉਡਾਣਾਂ ਰੱਦ ਹੋਈਆਂ ਤੇ 195 'ਚ ਦੇਰੀ ਹੋਈ। ਨੈਵੀ Canada ਨੇ ਕਿਹਾ ਹੈ ਕਿ ਵੈਨਕੂਵਰ 'ਚ ਸਟਾਫ ਦੀ ਇਹ ਘਾਟ ਬੁੱਧਵਾਰ ਸਵੇਰੇ ਹੀ ਪੂਰੀ ਹੋ ਗਈ ਸੀ। ਹਾਲਾਂਕਿ ਇਸ ਘਟਨਾ ਕਾਰਨ ਦੇਰੀ ਦਾ ਬੈਕਲੌਗ ਬਣ ਗਿਆ, ਜਿਸ ਨੂੰ ਸਾਫ਼ ਹੋਣ 'ਚ ਕਈ ਦਿਨ ਲੱਗ ਗਏ। ਸਮਾਰਟ ਨੇ ਦੱਸਿਆ ਕਿ ਏਅਰ ਟ੍ਰੈਫਿਕ ਕੰਟਰੋਲਰ ਟਾਵਰਾਂ ਤੇ ਅਚਾਨਕ ਸਟਾਫ ਦੀ ਘਾਟ ਹੋਣ ਦੀ ਸਥਿਤੀ 'ਚ ਸੁਰੱਖਿਆ ਪ੍ਰੋਟੋਕੋਲ ਲਈ ਨੈਵੀ Canada ਨੂੰ ਹਵਾਈ ਅੱਡੇ ਤੇ ਆਉਣ ਵਾਲੇ ਜਹਾਜ਼ਾਂ ਦੀ ਗਿਣਤੀ ਘਟਾਉਣ ਦੀ ਲੋੜ ਹੁੰਦੀ ਹੈ। ਉਹਨਾਂ ਕਿਹਾ ਕਿ ਜਦੋਂ ਅਸੀਂ ਇਸ ਨੂੰ ਘਟਾਉਂਦੇ ਹਾਂ ਤਾਂ ਇਸ ਦਾ ਮਤਲਬ ਹੈ ਕਿ ਸਮੇਂ ਤੇ ਘੱਟ ਜਹਾਜ਼ ਆਉਣਗੇ। ਜਿਵੇਂ ਕਿ ਲੋਕ ਸ਼ਾਇਦ ਸਮਝ ਸਕਦੇ ਨੇ, ਉਹ ਜਹਾਜ਼ ਫਿਰ ਆਪਣੀ ਅਗਲੀ ਉਡਾਣ ਲਈ ਸਮੇਂ ਤੇ ਵਾਪਸ ਮੁੜਨ ਅਤੇ ਰਵਾਨਾ ਹੋਣ ਦੇ ਯੋਗ ਨਹੀਂ ਹੁੰਦੇ। ਨੈਵੀ Canada ਨੇ ਇਸ ਸਾਲ ਦੇ ਸ਼ੁਰੂ 'ਚ ਕਿਹਾ ਸੀ ਕਿ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਭਾਰੀ ਕਮੀ ਹੋ ਗਈ ਹੈ, ਜੋ 18 ਮਿਲੀਅਨ ਵਰਗ ਕਿਲੋਮੀਟਰ ਕੈਨੇਡੀਅਨ ਹਵਾਈ ਖੇਤਰ ਦਾ ਪ੍ਰਬੰਧਨ ਕਰਨ 'ਚ ਮਦਦ ਕਰਦੇ ਨੇ। ਏਜੰਸੀ ਨੇ ਇਸ ਹਫ਼ਤੇ ਇੱਕ ਬਿਆਨ 'ਚ ਦੱਸਿਆ ਕਿ ਉਹ ਆਪਣੇ ਕਰਮਚਾਰੀਆਂ ਨੂੰ ਮਜ਼ਬੂਤ ਕਰਨ ਲਈ ਨਿਰਣਾਇਕ ਕਾਰਵਾਈ ਕਰ ਰਹੀ ਹੈ, ਜਿਸ ਵਿੱਚ ਇਸ ਵੇਲੇ ਦੇਸ਼ ਭਰ 'ਚ 500 ਤੋਂ ਵੱਧ ਏਅਰ ਟ੍ਰੈਫਿਕ ਕੰਟਰੋਲਰ ਸਿਖਲਾਈ ਲੈ ਰਹੇ ਨੇ। ਹਾਲਾਂਕਿ ਭਰਤੀ ਕੀਤੇ ਗਏ ਲੋਕਾਂ ਨੂੰ ਸਖਤ ਪ੍ਰੋਗਰਾਮ ਨੂੰ ਪੂਰਾ ਕਰਨ 'ਚ 2 ਤੋਂ 3 ਸਾਲ ਲੱਗਦੇ ਨੇ, ਜਿਸ ਵਿੱਚ ਕਲਾਸਰੂਮ, ਸਿਮੂਲੇਸ਼ਨ ਅਤੇ ਨੌਕਰੀ ਤੇ ਸਿਖਲਾਈ ਸ਼ਾਮਲ ਹੁੰਦੀ ਹੈ। ਨੈਵੀ Canada ਅਤੇ ਯੂਨੀਅਨ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਅਸਮਾਨ ਅਤੇ ਹਵਾਈ ਅੱਡਿਆਂ ਤੇ ਸੁਰੱਖਿਆ ਬਣਾਈ ਰੱਖਣ ਲਈ ਉੱਚ ਜੋਖਮ ਵਾਲੇ ਅਤੇ ਕਈ ਵਾਰ ਤਣਾਅਪੂਰਨ ਕੰਮ ਲਈ ਲੋਕਾਂ ਨੂੰ ਤਿਆਰ ਕਰਨ ਲਈ ਇਹ ਸਮਾਂ ਜ਼ਰੂਰੀ ਹੈ।
ਸਿੱਖਿਆਰਥੀ ਏਅਰ ਟ੍ਰੈਫਿਕ ਕੰਟਰੋਲਰਾਂ ਲਈ ਖਾਸ ਤਨਖਾਹ ਦਾ ਇੱਕ ਛੋਟਾ ਜਿਹਾ ਹਿੱਸਾ ਕਮਾਉਂਦੇ ਨੇ, ਜੋ ਲਗਭਗ $60,000 ਸਾਲਾਨਾ ਹੁੰਦਾ ਹੈ, ਜਦਕਿ ਇੱਕ ਕੰਟਰੋਲਰ ਟਾਵਰ 'ਚ ਸੀਟ ਪ੍ਰਾਪਤ ਕਰਨ ਤੋਂ ਬਾਅਦ ਇਹ ਤਨਖਾਹ $2 ਲੱਖ ਤੋਂ ਵੱਧ ਹੋ ਸਕਦੀ ਹੈ। Canadian Air Traffic Control Association ਦੇ ਪ੍ਰਧਾਨ ਨਿਕ ਵਾਨ ਸ਼ੋਨਬਰਗ ਨੇ ਕਿਹਾ ਹੈ ਕਿ ਸੁਰੱਖਿਆ ਅਤੇ ਕੁਸ਼ਲਤਾ ਚੰਗੀ ਤਰ੍ਹਾਂ ਸਿਖਲਾਈ ਪ੍ਰਾਪਤ ਕਰਨ ਅਤੇ ਚੰਗੀ ਤਰ੍ਹਾਂ ਆਰਾਮ ਕਰਨ ਵਾਲੇ ਕਰਮਚਾਰੀਆਂ ਤੇ ਨਿਰਭਰ ਕਰਦੀ ਹੈ ਤੇ ਸਾਡੇ ਏਅਰ ਟ੍ਰੈਫਿਕ ਕੰਟਰੋਲ ਕਰਮਚਾਰੀਆਂ 'ਚ ਸਟਾਫ ਦੀ ਘਾਟ ਹੈ। Canada 'ਚ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਕੋਈ ਨਵੀਂ ਗੱਲ ਨਹੀਂ ਹੈ। ਕੋਵਿਡ-19 ਮਹਾਮਾਰੀ ਨੇ ਬਹੁਤ ਸਾਰੇ ਲੋਕਾਂ ਨੂੰ ਰਿਟਾਇਰਮੈਂਟ ਪੈਕੇਜ ਲੈਣ ਲਈ ਪ੍ਰੇਰਿਆ, ਪਰ ਇਸ ਨੇ ਸਮਾਜਿਕ ਦੂਰੀਆਂ ਅਤੇ ਉਡਾਣਾਂ ਦੀ ਗਿਣਤੀ 'ਚ ਭਾਰੀ ਕਮੀ ਕਾਰਨ ਨਵੇਂ ਭਰਤੀ ਕੀਤੇ ਗਏ ਲੋਕਾਂ ਦੀ ਤਿਆਰੀ ਨੂੰ ਵੀ ਰੋਕ ਦਿੱਤਾ। 2023 'ਚ ਇੰਟਰਨੈਸ਼ਨਲ ਏਅਰ ਟਰਾਂਸਪੋਰਟ ਐਸੋਸੀਏਸ਼ਨ ਨੇ ਨੈਵੀ Canada ਸਮੇਤ ਉੱਤਰੀ ਅਮਰੀਕਾ 'ਚ ਏਅਰ ਟ੍ਰੈਫਿਕ ਕੰਟਰੋਲ ਸੰਗਠਨਾਂ ਨੂੰ ਸਟਾਫ ਦੀ ਘਾਟ ਲਈ ਜ਼ਿੰਮੇਵਾਰ ਠਹਿਰਾਇਆ, ਜਿਸ ਕਾਰਨ ਉਡਾਣਾਂ 'ਚ ਦੇਰੀ ਅਤੇ ਵਿਘਨ ਪਿਆ। ਪ੍ਰਧਾਨ ਮੰਤਰੀ Mark Carney ਨੇ ਟਰਾਂਸ ਮਾਊਂਟੇਨ ਕਾਰਪੋਰੇਸ਼ਨ ਬੋਰਡ ਦੀ ਚੇਅਰਪਰਸਨ ਡੌਨ ਫੈਰਲ ਨੂੰ ਲਿਬਰਲ ਸਰਕਾਰ ਦੇ ਮੇਜਰ ਪ੍ਰੋਜੈਕਟਸ ਆਫਿਸ ਦੀ CEO ਨਿਯੁਕਤ ਕੀਤਾ ਹੈ। ਕਾਰਨੀ ਨੇ ਇੱਕ ਬਿਆਨ 'ਚ ਕਿਹਾ ਕਿ Canada ਸਦਾ ਤੋਂ ਇੱਕ ਨਿਰਮਾਣ ਵਾਲਾ ਦੇਸ਼ ਰਿਹਾ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਡੌਨ ਫੈਰਲ, ਜੋ Canada ਦੇ ਸਭ ਤੋਂ ਅਨੁਭਵੀ ਐਗਜ਼ੈਕਟਿਵਜ਼ ਦੇ ਵਿੱਚੋਂ ਇੱਕ ਨੇ, ਇਸ ਮਹੱਤਵਪੂਰਨ ਤਰਜੀਹ ਨੂੰ ਸੰਭਾਲ ਰਹੀ ਹੈ। ਫੈਰਲ ਨੂੰ ਨਿਯੁਕਤ ਕਰਨ ਤੋਂ ਪਹਿਲਾਂ ਇੱਕ ਸੂਤਰ ਨੇ ਮੀਡੀਆ ਨੂੰ ਦੱਸਿਆ ਸੀ ਕਿ ਕਾਰਨੀ ਨੂੰ ਇੱਕ ਐਸੇ ਵਿਅਕਤੀ ਦੀ ਲੋੜ ਸੀ ਜਿਸ ਨੂੰ ਕਈ ਸੂਬਿਆਂ 'ਚ ਵੱਡੇ ਅਤੇ ਪੇਚੀਦਾ ਪ੍ਰੋਜੈਕਟਾਂ ਨੂੰ ਲਾਗੂ ਕਰਨ ਦਾ ਅਨੁਭਵ ਹੋਵੇ, ਜੋ ਨਿਯਮਕਾਰੀ ਪ੍ਰਕਿਰਿਆਵਾਂ 'ਚ ਮਾਹਰ ਹੋਵੇ। ਇਹ ਨਿਯੁਕਤੀ Canada ਸਰਕਾਰ ਤੇ ਅਲਬਰਟਾ ਵਿਚਕਾਰ ਰਿਸ਼ਤਿਆਂ ਨੂੰ ਮਜ਼ਬੂਤ ਕਰਨ 'ਚ ਮਦਦ ਕਰ ਸਕਦੀ ਹੈ, ਕਿਉਂਕਿ ਫੈਰਲ ਨਾਲ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਚੰਗੇ ਸਬੰਧ ਨੇ। ਫੈਰਲ ਕੋਲ ਊਰਜਾ ਖੇਤਰ 'ਚ ਲਗਭਗ 4 ਦਹਾਕਿਆਂ ਦਾ ਅਨੁਭਵ ਹੈ। ਇਸ ਤੋਂ ਪਹਿਲਾਂ ਉਹ BC hydro ਦੀ ਐਗਜ਼ੈਕਟਿਵ ਵਾਈਸ ਪ੍ਰੈਜ਼ੀਡੈਂਟ ਅਤੇ Canada ਦੇ ਵੱਡੇ ਹਵਾਈ ਬਿਜਲੀ ਉਤਪਾਦਕ ਚੋਂ ਇੱਕ ਟਰਾਂਸਅਲਟਾ ਦੀ CEO ਰਹੀ ਹੈ। 2022 'ਚ ਉਹ ਟਰਾਂਸ ਮਾਊਂਟੇਨ ਦੀ CEO ਬਣੀ। ਕਾਰਨੀ ਸਰਕਾਰ ਦਾ ਬਿੱਲ C5 ਜੂਨ 'ਚ ਪਾਰਲੀਮੈਂਟ 'ਚ ਪਾਸ ਹੋਇਆ ਸੀ। ਬਿੱਲ ਦਾ ਦੂਜਾ ਹਿੱਸਾ Building Canada Act federal cabinet ਨੂੰ ਪ੍ਰੋਜੈਕਟਾਂ ਦੀ ਚੋਣ ਕਰਨ, ਉਹਨਾਂ ਨੂੰ ਪਹਿਲਾਂ ਤੋਂ ਮਨਜ਼ੂਰੀ ਦੇਣ ਅਤੇ ਫੈਡਰਲ ਕਾਨੂੰਨਾਂ, ਵਾਤਾਵਰਣ ਸਮੀਖਿਆਵਾਂ ਤੇ ਆਗਿਆ ਪ੍ਰਕਿਰਿਆ ਨੂੰ ਓਵਰਰਾਈਡ ਕਰਨ ਦੇ ਯੋਗ ਬਣਾਉਂਦਾ ਹੈ। ਇਹ ਕਾਨੂੰਨ ਵੱਖ-ਵੱਖ ਫੈਡਰਲ ਤੇ ਸੂਬਾਈ ਪ੍ਰਵਾਨਗੀ ਪ੍ਰਕਿਰਿਆਵਾਂ ਕਰਨ ਦੀ ਬਜਾਏ ਇੱਕ ਪ੍ਰੋਜੈਕਟ ਇੱਕ ਸਮੀਖਿਆ ਦਾ ਸਿਧਾਂਤ ਪੇਸ਼ ਕਰਦਾ ਹੈ, ਜਿਸ ਤਹਿਤ ਪ੍ਰੋਜੈਕਟਾਂ ਲਈ ਮਨਜ਼ੂਰੀ ਪ੍ਰਕਿਰਿਆ ਨੂੰ 5 ਸਾਲਾਂ ਤੋਂ ਘਟਾ ਕੇ 2 ਸਾਲ ਕਰ ਦਿੱਤਾ ਗਿਆ ਹੈ। ਮੇਜਰ ਪ੍ਰੋਜੈਕਟਸ ਆਫਿਸ ਨੂੰ ਇੱਕ ਕੇਂਦਰੀ ਥਾਂ ਬਣਾਇਆ ਜਾ ਰਿਹਾ ਹੈ, ਜਿੱਥੇ ਪ੍ਰੋਜੈਕਟਾਂ ਨੂੰ ਪੇਸ਼ ਕੀਤਾ ਜਾ ਸਕਦਾ ਹੈ, ਸ਼ਿਕਾਇਤਾਂ ਦਰਜ ਕੀਤੀਆਂ ਜਾ ਸਕਦੀਆਂ ਨੇ ਤੇ ਚਿੰਤਾਵਾਂ ਪ੍ਰਗਟ ਕੀਤੀਆਂ ਜਾ ਸਕਦੀਆਂ ਨੇ। ਇਸ ਦਫ਼ਤਰ ਨੂੰ ਕੈਲਗਰੀ 'ਚ ਸਥਾਪਿਤ ਕੀਤਾ ਜਾਵੇਗਾ, ਪਰ ਇਸ ਦਾ ਵਿਸ਼ਾਲ ਦਾਇਰਾ ਹੋਵੇਗਾ ਤੇ ਇਹ ਬਾਕੀ ਪ੍ਰਮੁੱਖ ਕੈਨੇਡੀਅਨ ਸ਼ਹਿਰਾਂ 'ਚ ਵੀ ਕਾਰਜ ਕਰੇਗਾ। Canadian Association of Petroleum Producers ਨੇ ਇਸ ਨਿਯੁਕਤੀ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਡੌਨ ਫੈਰਲ ਇਸ ਦਫ਼ਤਰ ਦੀ ਅਗਵਾਈ ਲਈ ਆਦਰਸ਼ ਉਮੀਦਵਾਰ ਨੇ ਤੇ ਇਹ ਕਦਮ Canada ਨੂੰ ਇੱਕ ਊਰਜਾ ਮਹਾਸ਼ਕਤੀ ਬਣਾਉਣ 'ਚ ਠੋਸ ਕਦਮ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਬੀਸੀ ਦੇ ਕਾਲਜ-ਯੂਨੀਵਰਸਿਟੀਆਂ 'ਚ ਟੀਚਰਾਂ ਦੀ ਛਾਂਟੀ, ਅੰਤਰਰਾਸ਼ਟਰੀ ਸਟੂਡੈਂਟਸ 'ਚ ਕਮੀ ਕਾਰਨ ਆਮਦਨ ਘਟੀ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ Canada ਤੋਂ ਮੰਗਿਆ ਭਰੋਸਾ, ਨਵੇਂ ਭਾਰਤੀ ਹਾਈ ਕਮਿਸ਼ਨਰ ਪ੍ਰਤੀ ਸ਼ੰਕਿਆਂ ਦਾ ਕੀਤਾ ਪ੍ਰਗਟਾਵਾ। Canada ਤੋਂ ਅਮਰੀਕਾ ਜਾਣ ਵਾਲਿਆਂ ਦੀ ਗਿਣਤੀ ਘਟੀ, ਕਾਰ ਰਾਹੀਂ ਜਾਣ ਵਾਲਿਆਂ ਦੀ ਗਿਣਤੀ 'ਚ 37% ਦੀ ਕਮੀ। ਕਾਨੂੰਨ ਲਾਗੂ ਕਰਨ ਵਾਲੇ ਪੇਸ਼ੇਵਰਾਂ ਤੇ ਕੇਂਦਰਿਤ immigration ਡਰਾ, ਸਿਰਫ 45 CRS score ਵਾਲੇ 10 ਤੋਂ ਘੱਟ ਬਿਨੈਕਾਰਾਂ ਨੂੰ ਸੱਦੇ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.